ਸਤਿ ਸ੍ਰੀ ਅਕਾਲ ਸਾਥੀਓ। ਸਾਥੀਓ, ਅੱਜ ਅਸੀਂ ਢਿਲਵਾਂ ਤੇ ਉਸ ਦੇ ਨੇੜੇ ਤੇੜੇ ਦੇ ਪੰਜ ਸੱਤ ਕਿਲੋਮੀਟਰ ਦੇ ਪਿੰਡਾਂ ਦੇ ਨੌਜਵਾਨਾਂ ਦੇ ਸੱਤਰ ਅੱਸੀ ਪਰਸੈਂਟ ਨੌਜਵਾਨਾਂ ਦੀ ਯਾਦਾਂ ਨੂੰ ਤਾਜ਼ੀਆਂ ਕਰਦੇ ਹਾਂ ਜੀ। ਅੱਜ ਤੁਸੀਂ ਇਮਾਰਤ ਦੇਖ ਰਹੇ ਇਸ ਨੂੰ ਮੰਜੂ ਦਾ ਸਕੂਲ, ਸ਼੍ਰੀ ਹਰਦਿਆਲ ਮੈਮੋਰੀਅਲ ਪਬਲਿਕ ਸਕੂਲ ਸੀ ਜੀ, ਜੋ ਕਿ ਸੱਤਰ ਤੋਂ ਅੱਸੀ ਪਰਸੈਂਟ ਜੋ ਨਿਆਣੇ ਇਸ ਸਕੂਲ ਦੇ ਵਿੱਚ ਪੜ੍ਹੇ ਸੀ। ਅੱਜ ਦੇ ਕਨਵੈਂਟ ਸਕੂਲਾਂ ਦੇ ਬਰੋਬਰ ਇਹ ਸਕੂਲ ਸੀਗਾ ਜੀ ਤੇ ਇੱਥੇ ਦੂਰੋਂ ਦੂਰੋਂ ਨਿਆਣੇ ਪੜ੍ਹਨ ਆਉਂਦੇ ਸੀਗੇ।
ਉਹਨਾਂ ਸਮਿਆਂ 'ਚ ਸੱਤਰ ਪਰਸੈਂਟ ਬੱਚੇ ਸਾਈਕਲਾਂ ਤੇ ਆਉਂਦੇ ਸੀ। ਆਹ ਜੋ ਦੁਕਾਨ ਸੀ, ਇੱਥੇ ਸਾਰੇ ਸਾਈਕਲ ਇੱਥੇ ਖੜੇ ਹੁੰਦੇ ਸੀਗੇ ਜੀ। ਇਧਰੋਂ ਨਡਾਲੇ ਚੌਂਕ ਵੱਲ ਦੀ ਸਾਈਕਲਾਂ ਤੇ ਇਸ ਜਗ੍ਹਾ ਤੇ ਪਹੁੰਚਦੇ ਸੀਗੇ ਜੀ ਤੇ ਕੁਝ ਜਿਹੜੇ ਬੱਚੇ ਮਨਸੂਰਵਾਲ ਮਾਂਗੇਵਾਲ ਤੋਂ ਆਉਂਦੇ ਸੀਗੇ, ਉਹ ਇੱਧਰ ਦਾਦੀ ਥਾਣੇ ਦੇ ਰਸਤੇ ਥਾਣੀ ਇਸ ਜਗ੍ਹਾ ਤੇ ਪਹੁੰਚਦੇ ਸੀਗੇ ਤੇ ਬੜਾ ਹੀ ਆਨੰਦ ਵਾਲਾ ਮਾਹੌਲ ਸੀ।
ਸੰਗਰਾਵਾਂ, ਸੰਗੋਵਾਲ, ਜਰਾਮਪੁਰ, ਮਾਤਾ ਰਾਣੀ ਦੇ ਰਸਤੇ ਹੁੰਦੇ ਹੋਏ ਇੱਕ ਟਾਂਗਾ ਹਮੇਸ਼ਾ ਬੱਚਿਆਂ ਦੀ ਸਵਾਰੀਆਂ ਨੂੰ ਲੈ ਕੇ ਇਸ ਸਕੂਲ ਲਈ ਪਹੁੰਚਦਾ ਸੀ।
ਮਿਆਣੀ ਅੱਡਾ ਫੱਤੂ ਚੱਕ ਤੋਂ ਬੱਚਿਆਂ ਨੂੰ ਲੈ ਕੇ ਇਹ ਆਟੋ ਇਸ ਸਕੂਲ ਲਈ ਪਹੁੰਚਦਾ ਹੁੰਦਾ ਸੀ।
ਹੈਬਤਪੁਰ, ਬਤਾਲਾ, ਚੱਕੋਕੀ, ਮਨਸੂਰਵਾਲ ਬੇਟ, ਮੁਗਲ ਚੱਕ ਦੇ ਰਸਤਿਆਂ ਤੋਂ ਬੱਚਿਆਂ ਨੂੰ ਚੱਕਦੇ ਹੋਏ ਇਹ ਘੜੁੱਕਾ ਇਸ ਸਕੂਲ ਦੇ ਲਈ ਪਹੁੰਚਦਾ ਹੁੰਦਾ ਸੀ।
ਭਾਵੇਂ ਇਸ ਸਕੂਲ ਵਿੱਚ ਭੱਜਣ ਲਈ ਕੋਈ ਦੂਸਰਾ ਦਰਵਾਜ਼ਾ ਨਹੀਂ ਸੀ, ਨਾ ਹੀ ਕੋਈ ਖੇਡਣ ਲਈ ਗਰਾਊਂਡ ਸੀ। ਅੱਜ ਇਸ ਸਕੂਲ ਦੀ ਖਸਤਾ ਹਾਲਤ ਦੇਖ ਕੇ ਬੜਾ ਮਨ ਉਦਾਸ ਹੋਇਆ। ਬੜੇ ਚੰਗੇ ਪਲ ਸੀ। ਤੁਸੀਂ ਜਿਨ੍ਹਾਂ ਸਾਥੀਆਂ ਨਾਲ ਚੰਗੇ ਪਲ ਬਿਤਾਏ, ਉਹਨਾਂ ਨਾਲ ਇਹ ਵੀਡੀਓ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਤੁਸੀਂ ਇਸ ਸਕੂਲ 'ਚ ਪੜ੍ਹੇ ਹੋ ਕਿ ਨਹੀਂ।